ਮੈਂ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਕਹੂੰਗਾ ਗਿੱਦੜਬਾਏ ਦੇ ਲੋਕਾਂ ਦਾ ਮੈਂ ਦਿਲ ਦੀਆਂ ਗ੍ਰਾਹੀਆਂ ਤੋਂ ਧੰਨਵਾਦ ਕਰਦਾ ਵੀ ਜੋ ਰਾਜਾ ਬਰਿੰਕ ਸਾਹਿਬ ਨੇ ਇਹ ਗੱਲ ਕਹੀ ਸੀ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਮੇਰੀ ਭਾਈ ਜੇ ਘਰ ਵਾਲੀ ਸਵੇਰੇ 6 ਵਜੇ ਘਰੋਂ ਨਿਕਲ ਜਾਂਦੀ ਆ ਲਿਪਸਟਿਕ ਬਿੰਦੀ ਲਾ ਕੇ 9 ਵਜੇ ਵਾਪਸ ਘਰੇ ਆਉਂਦੀ ਆ ਮੇਰੇ ਬੱਚਿਆਂ ਨੂੰ ਜਾਂ ਮੈਨੂੰ ਲਾਂਗਰੀ ਲੱਪਣਾ ਪੈਣਾ ਰੋਟੀ ਬਣਾਉਣ ਵਾਲਾ ਲੱਪਣਾ ਪੈਣਾ ਤੇ ਉਹ ਲੋਕਾਂ ਨੇ ਗਿੱਦੜਵਾਲੇ ਆਲੇ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ ਜੋ ਉਹਨਾਂ ਨੇ ਲੋਕਾਂ ਨੂੰ ਵਡਿੰਗ ਸਾਹਿਬ ਨੇ ਅਪੀਲ ਕੀਤੀ ਸੀ ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣਾ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਅਮ੍ਰਿਤਾ ਵੜਿੰਗ ਨੂੰ ਕਰਤਾ ਤੇ ਮੈਂ ਸਮਝਦਾ ਹਾਂ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ ਜੜੀਦਾਲ ਘਿਓ ਪਾ ਕੇ ਜੜੀਆਂ ਰੋਟੀਆਂ ਮਿਲਣਗੀਆਂ ਧੰਨਵਾਦ ਫੇਰ ਇੱਕ ਵਾਰ ਗਿੱਦੜ ਬਾਹੇ ਵਾਲਿਆਂ ਦਾ ਉਹਨਾਂ ਨੇ ਵੜਿੰਗ ਸਾਹਿਬ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕੀਤੀ ਮੈਂ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਕਹੂੰਗਾ ਗਿੱਦੜ ਬਾਏ ਦੇ ਲੋਕਾਂ ਦਾ ਮੈਂ ਦਿਲ ਦੀਆਂ ਗ੍ਰਾਹੀਆਂ ਤੋਂ ਧੰਨਵਾਦ ਕਰਦਾ ਵੀ ਜੋ ਰਾਜਾ ਵੜਿੰਗ ਸਾਹਿਬ ਨੇ ਇਹ ਗੱਲ ਕਹੀ ਸੀ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਮੇਰੇ ਭਾਈ ਜੇ ਘਰ ਵਾਲੀ ਸਵੇਰੇ 6 ਵਜੇ ਘਰੋਂ ਨਿਕਲ ਜਾਂਦੀ ਆ ਲਿਪਸਟਿਕ ਬਿੰਦੀ ਲਾ ਕੇ 9 ਵਜੇ ਵਾਪਸ ਘਰੇ ਆਉਂਦੀ ਆ ਮੇਰੇ ਬੱਚਿਆਂ ਨੂੰ ਜਾਂ ਮੈਨੂੰ ਲਾਂਘਰੀ ਲੱਪਣਾ ਪੈਣਾ ਰੋਟੀ ਬਣਾਉਣ ਵਾਲਾ ਲੱਪਣਾ ਪੈਣਾ ਤੇ ਉਹ ਲੋਕਾਂ ਨੇ ਗਿੱਦੜਵਾਲੇ ਆਲੇ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ ਜੋ ਉਹਨਾਂ ਨੇ ਲੋਕਾਂ ਨੂੰ ਵਡਿੰਗ ਸਾਹਿਬ ਨੇ ਅਪੀਲ ਕੀਤੀ ਸੀ ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਅਮ੍ਰਿਤਾ ਵੜਿੰਗ ਨੂੰ ਕਰਤਾ ਤੇ ਮੈਂ ਸਮਝਦਾ ਹਾਂ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ ਜੜੀਦਾਲ ਘਿਓ ਪਾ ਕੇ ਜੜੀਆਂ ਰੋਟੀਆਂ ਮਿਲਣਗੀਆਂ ਧੰਨਵਾਦ ਫੇਰ ਇੱਕ ਵਾਰ ਗਿੱਦੜ ਵਾਹੇ ਵਾਲਿਆਂ ਦਾ ਉਹਨਾਂ ਨੇ ਵੜਿੰਗ ਸਾਹਿਬ ਦੀ ਜਿਹੜੀ ਖੁਆਇਸ਼ ਆ ਉਹ ਪੂਰੀ